ਤੇ ਗਰੀਬ ਸਾਰੇ ਉਹਦੇ ਅੱਗੇ ਝੁਕਦੇ ਨੇ ਜੀ। ਆਥ ਦੇਖ ਨਿਵੈ ਜਿਸ ਦੋਏ, ਆਥ ਹੋਏ ਤਾਂ ਮੁਗਧ ਸਿਆਨਾ। ਮੁਗਧ ਦਾ ਭਾਵ ਹੈ ਜੀ ਮੂਰਖ। ਇੱਕ ਕਹਾਵਤ ਹੈ ਦੁਨੀਆ ਤੇ ਵੀ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਇਹੀਓ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਰਹੇ ਨੇ ਵੀ ਬੰਦਾ ਕਰਮਾਂ ਕਰਕੇ ਨੀਚ ਹੋਵੇ, ਉਹਦੇ ਕੋਲ ਚਾਰ ਪੈਸੇ ਟਕੇ ਹੋਣ, ਦੁਨੀਆ ਦੇ ਸਾਰੇ ਅਮੀਰ ਗਰੀਬ ਲੋਕ ਉਹਦੀ ਦੌਲਤ, ਉਹਦਾ ਪੈਸਾ ਦੇਖ ਕੇ ਝੁਕਦੇ ਨੇ ਜੀ। ਕਿ ਭਗਤ ਜੀ ਨੇ ਜੋ ਸ਼ਬਦ ਕਿਹਾ ਨਾ ਬਾਣੀ ਦੇ ਅੰਦਰ ਕਿ ਅੱਜ ਪ੍ਰਧਾਨ ਜਿਹੜੇ ਵਿਪਰ ਪ੍ਰਧਾਨ ਤੇ ਵਿਪਰ ਪ੍ਰਧਾਨ ਕਰਹਿ ਡੰਡੌਤ, ਤਿਨ ਤਨੈ ਰਵਿਦਾਸ ਦਸਾਨ ਦਾਸਾ। ਭਗਤ ਰਵਿਦਾਸ ਜੀ ਨੇ ਬਾਣੀ ਅੰਦਰ ਕਿਹਾ, ਰੱਬ ਜੀ ਜੇ ਅੱਜ ਦੁਨੀਆ ਮੇਰੇ ਅੱਗੇ ਝੁਕੀ ਹੈ ਨਾ, ਇਸ ਕਰਕੇ ਨਹੀਂ ਝੁਕੀ, ਮੇਰੀ ਜਾਤ ਕਰਕੇ ਨਹੀਂ ਝੁਕੀ ਵੀ ਮੈਂ ਚਮਿਆਰ ਹਾਂ, ਦੁਨੀਆ ਇਸ ਕਰਕੇ ਝੁਕੀ ਹੈ ਵੀ ਮੈਂ ਤੁਹਾਡਾ ਨਾਮ ਜਪਿਆ। ਕੋਈ ਆਮ ਲੋਕ ਨਹੀਂ ਝੁਕੇ। ਵਿਪਰ ਪ੍ਰਧਾਨ, ਵਿਪਰ ਦਾ ਭਾਵ ਹੈ ਜੀ ਪੰਡਤ, ਪ੍ਰਧਾਨ ਦਾ ਭਾਵ ਹੈ ਵੀ ਪ੍ਰਧਾਨ ਪੰਡਤ। ਇਹ ਤੁਸੀਂ ਸਾਖੀ ਸਾਰਿਆਂ ਸੁਣੀ ਹੋਣੀ ਵੀ ਜਦੋਂ ਭਗਤ ਜੀ ਨੂੰ ਖਾਣਾ ਨਾ ਖਾਣ ਦਿੱਤਾ ਗਿਆ, ਅਲੱਗ ਬਿਠਾਇਆ ਗਿਆ, ਉੱਥੇ ਇਹ ਸ਼ਬਦ ਕਹੇ ਸਨ। ਜਦੋਂ ਉਹ ਉਹ ਸਾਰੇ ਪੰਡਤਾਂ ਦਾ ਪ੍ਰਧਾਨ ਪੰਡਤ ਜਦੋਂ ਝੁਕਿਆ ਨਾ ਭਗਤ ਰਵਿਦਾਸ ਮਹਾਰਾਜ ਅੱਗੇ, ਉਹਨੇ ਮੱਥਾ ਟੇਕਿਆ, ਉਦੋਂ ਭਗਤ ਰਵਿਦਾਸ ਮਹਾਰਾਜ ਨੇ ਇਹ ਵਚਨ ਕਹੇ ਸਨ ਕਿ ਰੱਬ ਜੀ, ਲੋਕ ਮੇਰੀ ਜਾਤ ਕਰਕੇ ਨਹੀਂ ਮੇਰੇ ਅੱਗੇ ਝੁਕੇ, ਮੈਂ ਤੁਹਾਡਾ ਨਾਮ ਜਪਿਆ, ਤੁਹਾਡੀ ਬੰਦਗੀ ਕਰੀ ਤੇ ਤੁਹਾਡੀ ਬੰਦਗੀ ਦੇ ਸਦਕਾ ਹੀ ਇਹ ਪ੍ਰਧਾਨ ਵਿਪਰ, ਇਹ ਪ੍ਰਧਾਨ ਪੰਡਤ ਵੀ ਮੇਰੇ ਅੱਗੇ ਜਿਹੜੇ ਉਹ ਝੁਕ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਪੈਸੇ ਦਾ ਬੜਾ ਦੁਨੀਆ ਤੇ ਪ੍ਰਭਾਵ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਆਥ ਦੇਖ ਨਿਵੈ ਸਭ ਦੋਏ, ਆਥ ਹੋਏ ਤਾਂ ਮੁਗਧ ਸਿਆਨਾ। ਜਿਹਦੇ ਘਰ ਚਾਰ ਪੈਸੇ ਹੋਣ ਨਾ, ਉਹਦੀ ਔਲਾਦ ਕਿੰਨੀ ਵੀ ਬੇਕਾਰ ਕਿਉਂ ਨਾ ਹੋਵੇ, ਦੁਨੀਆ ਦੇ ਲੋਕ ਉਹਨਾਂ ਨੂੰ ਪ੍ਰਧਾਨਗੀ ਦਿੰਦੇ ਨੇ ਜੀ, ਉਹਨਾਂ ਨੂੰ ਮੇਨ ਸਮਝ ਲੈਂਦੇ ਨੇ, ਉਹਨਾਂ ਦੀਆਂ ਗਲਤੀਆਂ ਤੇ ਪਰਦਾ ਪਾਇਆ ਜਾਂਦਾ ਅਮੀਰ ਬੰਦਿਆਂ ਦੀਆਂ ਗਲਤੀਆਂ ਤੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਆਥ ਹੋਏ ਤਾਂ ਮੁਗਧ ਸਿਆਨਾ। ਜਿਹੜੇ ਅਮੀਰ ਲੋਕਾਂ ਨੇ ਉਹਨਾਂ ਦੇ ਮੂਰਖ ਬੱਚੇ ਵੀ ਜਿਹੜੇ ਨੇ ਉਹ ਦੁਨੀਆ ਦੇ ਉੱਤੇ ਸਿਆਣੇ ਮੰਨ ਲਏ ਜਾਂਦੇ ਨੇ। ਆਥ ਹੋਏ ਤਾਂ ਮੁਗਧ ਸਿਆਨਾ। ਇੱਕ ਜਗ੍ਹਾ ਹੋਰ ਪਾਤਸ਼ਾਹ ਨੇ ਬਾਣੀ ਅੰਦਰ ਜ਼ਿਕਰ ਕਰਿਆ, ਦੇਖੋ ਪੈਸੇ ਦੀ ਦੁਨੀਆ ਤੇ ਕੀ ਮਹਾਨਤ ਹੈ। ਗੁਰੂ ਸਾਹਿਬ ਕਹਿੰਦੇ ਭਾਈ ਜੇ ਕਿਤੇ ਅਮੀਰ ਬੰਦਾ ਕਿਸੇ ਗਰੀਬ ਬੰਦੇ ਦੇ ਘਰ ਚਲਾ ਜਾਏ, ਆਪਾਂ ਇਹ ਸਾਰਿਆਂ ਨਾਲ ਵਾਪਰਦਾ ਜੀ, ਜਦੋਂ ਅਮੀਰ ਬੰਦਾ ਕਿਸੇ ਗਰੀਬ ਬੰਦੇ ਦੇ ਘਰ ਜਾਂਦਾ ਨਾ, ਤੇ ਗਰੀਬ ਬੰਦਾ ਉਹਦੇ ਆਦਰ ਮਾਨ ਸਤਿਕਾਰ ਵਾਸਤੇ ਸਾਰਾ ਜ਼ੋਰ ਲਾ ਦਿੰਦਾ ਹੈ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਸਾਹਿਬ ਕਹਿੰਦੇ ਜੋ ਸਰ ਧਨ, ਸਰ ਧਨ ਦਾ ਭਾਵ ਹੈ ਅਮੀਰ ਬੰਦਾ, ਨਿਰਧਨ ਕੈ ਜਾਏ, ਕਿਸੇ ਗਰੀਬ ਬੰਦੇ ਦੇ ਘਰ ਜੇ ਕੋਈ ਅਮੀਰ ਆ ਜਾਏ, ਪਾਤਸ਼ਾਹ ਕਹਿੰਦੇ ਨੇ ਦੀਆ ਆਦਰ ਲਿਆ ਬੁਲਾਏ, ਉਹ ਸਤਿਕਾਰ ਕਰਦਾ, ਮਾਨ ਕਰਦਾ, ਆਦਰ ਕਰਦਾ। ਜੋ ਉਹਦੇ ਘਰ ਸਾਧਨ ਹੋਵੇ ਉਹ ਸਾਰਾ ਕੁਝ ਉਹਦਾ ਮਾਨ ਆਦਰ ਸਤਿਕਾਰ ਕਰਨ ਦਾ ਯਤਨ ਕਰਦਾ ਜੀ। ਫਿਰ ਪਾਤਸ਼ਾਹ ਕਹਿੰਦੇ ਦੂਜਾ ਪੱਖ ਦੇਖੋ ਭਾਈ, ਜੇ ਕੋਈ ਗਰੀਬ ਬੰਦਾ ਕਿਸੇ ਅਮੀਰ ਦੇ ਘਰ ਚਲਾ ਜਾਏ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਅਮੀਰ ਬੰਦਾ ਆਪਣੇ ਨਾਲ ਕਈ ਵਾਪਰਿਆ ਹੋਣਾ ਜੀ। ਜਦੋਂ ਕਿਸੇ ਆਪਣੇ ਤੋਂ ਅਮੀਰ ਘਰ ਜਾਂਦੇ ਆ, ਕਈ ਵਾਰ ਉਹ ਬੰਦਾ ਘਰ ਹੁੰਦਾ, ਉਹ ਬੰਦਾ ਅੰਦਰ ਬੈਠਾ, ਆਪਾਂ ਦਰਵਾਜ਼ਾ ਖੜਕਾਇਆ, ਉਹ ਘਰਦਿਆਂ ਨੂੰ ਕਹਿ ਦਿੰਦਾ ਵੀ ਤੁਸੀਂ ਕਹੋ ਵੀ ਉਹਦੇ ਘਰ ਨਹੀਂ ਹੈ। ਉਹ ਬੰਦਾ ਅੰਦਰ ਬੈਠਾ ਹੁੰਦਾ ਜੀ, ਮਨ ਦਾ ਖਿਆਲ ਹੁੰਦਾ ਵੀ ਇਹ ਗਰੀਬ ਹੈ, ਆਪਣੇ ਤੋਂ ਕੁਝ ਨਾ ਕੁਝ ਕੰਮ ਆਇਆ ਹੋਣਾ, ਕੁਝ ਮੰਗਣ ਆਇਆ ਹੋਣਾ। ਇਹ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਵੀ ਅਮੀਰ ਬੰਦਾ ਗਰੀਬ ਬੰਦੇ ਨੂੰ ਮੱਥੇ ਲਾ ਕੇ ਰਾਜੀ ਨਹੀਂ ਹੁੰਦਾ, ਤੇ ਜੇ ਅਮੀਰ ਬੰਦਾ ਗਰੀਬ ਦੇ ਘਰ ਚਲਾ ਜਾਏ ਤੇ ਗਰੀਬ ਉਹਦਾ ਆਦਰ ਸਤਿਕਾਰ ਮਾਨ ਕਰਨ ਵਾਸਤੇ ਪੂਰਾ ਜ਼ੋਰ ਲਾ ਦਿੰਦਾ ਹੈ। ਪਾਤਸ਼ਾਹ ਨੇ ਕਿਹਾ ਜਾਓ ਸਰ ਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਤੇ ਅੱਗੇ ਪਾਤਸ਼ਾਹ ਨੇ ਕਿਹਾ ਜਾਓ ਨਿਰਧਨ ਸਰ ਧਨ ਕੈ ਜਾਏ, ਜੇ ਕੋਈ ਗਰੀਬ ਬੰਦਾ ਅਮੀਰ ਦੇ ਘਰ ਚਲਾ ਜਾਏ ਤੇ ਪਾਤਸ਼ਾਹ ਕਹਿੰਦੇ ਨੇ ਜੋ ਨਿਰਧਨ ਸਰ ਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ, ਉਹ ਉਹਨੂੰ ਵੇਖ ਕੇ ਪਿੱਠ ਫੇਰ ਲੈਂਦਾ, ਮੂੰਹ ਦੂਸਰੇ ਪਾਸੇ ਕਰ ਲੈਂਦਾ। ਇੱਕ ਬੜਾ ਪਿਆਰਾ ਸਤਿਗੁਰੂ ਪਾਤਸ਼ਾਹ ਦਾ ਸ਼ਬਦ ਹੈ ਬਾਣੀ ਦੇ ਅੰਦਰ, ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦਾ, ਉਹਨਾਂ ਨੇ ਉਹ ਬੜਾ ਪਿਆਰਾ ਸ਼ਬਦ ਕਿਹਾ। ਪਾਤਸ਼ਾਹ ਨੇ ਕਿਹਾ ਜਿਹੜੇ ਭਗਤ ਦੁਨੀਆ ਤੇ ਹੋਏ ਨਾ, ਇਹਨਾਂ ਦੀ ਵਡਿਆਈ ਇਹਨਾਂ ਦੀ ਕੋਈ ਯਾਦ ਕਰਕੇ ਨਹੀਂ ਹੋਈ। ਉਹਨਾਂ ਨੇ ਚਾਰ ਪੰਜ ਭਗਤਾਂ ਦਾ ਨਾਮ ਲਿਆ ਜੀ। ਉਹ ਸ਼ਬਦ ਸ਼ੁਰੂ ਹੁੰਦਾ ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ। ਮੈਂ ਸਿਰਫ ਇੰਨੀ ਬੇਨਤੀ ਕਰ ਰਿਹਾ ਵੀ ਸਾਡੇ ਦਾਦੇ ਪੜਦਾਦਿਆਂ ਦੇ ਨਾਮ ਸਾਨੂੰ ਯਾਦ ਨਹੀਂ, ਇਹਨਾਂ ਦਾ ਨਾਮ ਕਿਉਂ ਦੁਨੀਆ ਤੇ ਬਣਿਆ ਹੋਇਆ ਹੈ? ਭਗਤ ਰਵਿਦਾਸ ਨੂੰ ਕਿਉਂ ਦੁਨੀਆ ਅੱਜ ਯਾਦ ਕਰਦੀ ਹੈ? ਕਬੀਰ ਸਾਹਿਬ ਦੇ ਕਿਉਂ ਲੋਕ ਸੋਹਲੇ ਗਾਉਂਦੇ ਨੇ? ਭਗਤ ਨਾਮਦੇਵ ਨੂੰ ਕਿਉਂ ਯਾਦ ਕੀਤਾ ਜਾਂਦਾ ਹੈ? ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਆੜ ਦਾਮ ਦਾ ਭਾਵ ਹੈ ਦੋ ਕੌਡੀਆਂ ਦਾ ਛੀਂਬਾ। ਹੁਣ ਨਾਮਦੇਵ ਨੂੰ ਦੁਨੀਆ ਇੱਕ ਕੱਪੜੇ ਸਿਉਣ ਵਾਲਾ ਮਨੁੱਖ ਹੈ ਜੀ। ਦੁਨੀਆ ਤੇ ਅੱਜ ਵੀ ਕਿੰਨੇ ਦਰਜੀ ਵੀਰ ਨੇ, ਇੱਕ ਦਰਜੀ ਨੂੰ ਕਿੰਨੀ ਕੁ ਦੁਨੀਆ ਜਾਣ ਸਕਦੀ ਹੈ, ਪਰ ਅੱਜ ਭਗਤ ਨਾਮਦੇਵ ਨੂੰ ਪੂਰੀ ਦੁਨੀਆ ਜਾਣਦੀ ਹੈ। ਕਿਸ ਕਰਕੇ? ਉਹਨਾਂ ਮਾਲਕ ਦੀ ਇਬਾਦਤ ਕਰੀ ਜੀ, ਬੰਦਗੀ ਕਰੀ, ਤਾਂ ਕਰਕੇ। ਲੋਕ ਤੇ ਅੱਜ ਵੀ ਬੜੇ ਨੇ ਜੀ ਜੋੜੇ ਗੰਢਣ ਵਾਲੇ, ਕਿੰਨੇ ਲੋਕ ਨੇ ਜਿਹੜੇ ਚੌਂਕਾਂ ਦੇ ਅੰਦਰ ਬੈਠੇ ਜੋੜੇ ਜੁੱਤੀਆਂ ਗੰਢਣ ਦਾ ਕੰਮ ਕਰਦੇ ਨੇ? ਕਿਹੜੇ ਕਹਿ ਲੋ ਵੀ ਚਮਿਆਰ ਜਾਤੀ ਦੇ ਮਨੁੱਖ ਨੂੰ ਕੋਈ ਜਾਣਦਾ ਦੁਨੀਆ ਤੇ? ਕਿਉਂ ਲੋਕ, ਸਾਰੀ ਦੁਨੀਆ ਭਗਤ ਰਵਿਦਾਸ ਨੂੰ ਜਾਣਦੀ ਹੈ? ਸਿਰਫ ਉਹਨਾਂ ਨਾਮ ਜਪਿਆ, ਮਾਲਕ ਦੀ ਇਬਾਦਤ ਕਰੀ, ਬੰਦਗੀ ਕਰੀ, ਇਸ ਕਰਕੇ ਉਹਨਾਂ ਦਾ ਦੁਨੀਆ ਤੇ ਨਾਮ ਹੈ। ਪਹਿਲੀ ਪੰਕਤੀ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਹੀ, ਗੋਬਿੰਦ ਗੋਬਿੰਦ ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛਿਪਰੋ। ਦੋ ਕੌਡੀਆਂ ਦਾ ਛੀਂਬਾ ਜਿਹਨੂੰ ਲੋਕ ਕਹਿੰਦੇ ਸਨ, ਹੋਇਓ ਲਾਖੀਣਾ। ਪਾਤਸ਼ਾਹ ਕਹਿੰਦੇ ਜਦੋਂ ਰੱਬ ਦਾ ਨਾਮ ਜਪਿਆ ਨਾ, ਉਹ ਦੋ ਕੌਡੀਆਂ ਦਾ ਛੀਂਬਾ ਲੱਖਾਂ ਦਾ ਹੋ ਗਿਆ। ਫਿਰ ਅੱਗੇ ਪਾਤਸ਼ਾਹ ਨੇ ਕਿਹਾ, ਬੁਣਨਾ ਤਨਨਾ ਤਿਆਗ ਕੈ ਪ੍ਰੀਤ ਦਾ। ਜਦੋਂ ਉਹਨਾਂ ਧਾਗਾ ਪਾਉਣਾ ਤੇ ਉਹ ਸੂਆ ਲਗਾਉਣਾ ਤੇ ਨਾਲ ਭਗਤ ਜੀ ਨੇ ਕਹਿਣਾ ਰਾਮ। ਉਹਨਾਂ ਰਾਮ ਰਾਮ ਜਪਿਆ ਜੀ, ਭਗਤ ਰਵਿਦਾਸ ਜੀ ਨੇ, ਇਤਿਹਾਸ ਕਹਿੰਦਾ ਉਹਨਾਂ ਰਾਮ ਕਹਿਣਾ ਤੇ ਮਾਤਾ ਪਿਤਾ ਨੂੰ ਬੜੀ ਚਿੰਤਾ ਹੋ ਗਈ। ਤੇ ਜਦੋਂ ਫਿਰ ਵੀ ਉਹਨਾਂ ਦੀ ਬਿਰਤੀ ਨਾ ਬਦਲੀ ਨਾ, ਕਿਉਂਕਿ ਪੂਰਬਲੇ ਸੰਸਕਾਰ ਸਨ, ਪੂਰਬਲੇ ਜਨਮਾਂ ਦੀ ਭਗਤੀ ਸੀ ਉਹਨਾਂ ਦੀ। ਤੇ ਜਦੋਂ ਉਹ ਸੁਭਾਅ ਨਾ ਬਦਲਿਆ ਨਾ, ਤੇ ਫਿਰ ਆਪਾਂ ਕਹਿੰਦੇ ਆ ਵੀ ਜੇ ਬੱਚਾ ਗੱਲ ਨਹੀਂ ਮੰਨਦਾ ਤੇ ਵਿਆਹ ਕਰ ਦਿਓ। ਤੇ ਭਗਤ ਰਵਿਦਾਸ ਮਹਾਰਾਜ ਦੀ ਸ਼ਾਦੀ ਕਰ ਦਿੱਤੀ। ਕੁਦਰਤ ਦਾ ਕ੍ਰਿਸ਼ਮਾ ਐਸਾ ਵਰਤਿਆ ਵੀ ਇਹਨਾਂ ਦੀ ਧਾਰਮਿਕ ਪਤਨੀ ਜਿਹੜੀ ਹੈ ਨਾ, ਉਹ ਧਾਰਮਿਕ ਖਿਆਲਾਂ ਵਾਲੀ ਇਹਨਾਂ ਨੂੰ ਮਿਲ ਗਈ। ਪਿਤਾ ਜੀ ਨੇ ਅੱਡ ਕਰ ਦਿੱਤਾ ਜੀ। ਬਨਾਰਸ ਦੇ ਚੌਂਕ ਵਿੱਚ ਇਹਨਾਂ ਇੱਕ ਛੰਨ ਪਾ ਲਈ। ਆਪਾਂ ਛੰਨ ਸਾਰੇ ਸਮਝਦੇ ਹਾਂ ਜੀ, ਇੱਕ ਛਪੜੀ ਕਹਿ ਲੋ, ਝੋਪੜੀ ਕਹਿ ਲੋ, ਪਤੀ ਪਤਨੀ ਨੇ ਬਣਾ ਲਈ। ਉਥੇ ਇਹਨਾਂ ਆਉਂਦੇ ਜਾਂਦੇ ਰਾਹੀਆਂ ਦਾ ਜੋੜਾ ਗੰਢਣਾ। ਤੇ ਆਮ ਲੋਕ ਜਿਹੜੇ ਸਨ ਨਾ, ਅਮੀਰ ਲੋਕ ਨਹੀਂ ਸਨ ਆਉਂਦੇ। ਦੇਖੋ ਗੱਲ ਨੂੰ ਸਮਝਿਓ ਵੀ ਜਿਹੜਾ ਅਮੀਰ ਬੰਦਾ ਹੈ, ਉਹ ਤੇ ਆਪਾਂ ਅੱਜ ਵੀ ਜਾਣਦੇ ਹਾਂ ਵੀ ਜੋੜਾ ਨਵਾਂ ਖਰੀਦ ਲੈਂਦਾ, ਜੋੜਾ ਗੰਢਾਉਂਦਾ ਸਿਰਫ ਗਰੀਬ ਬੰਦਾ ਹੈ। ਆਪਾਂ ਜਾਣਦੇ ਹਾਂ ਵੀ ਗਰੀਬ ਬੰਦਾ ਜੋੜਾ ਗੰਢਾਉਂਦਾ, ਚੱਪਲ ਗੰਢਾਉਂਦਾ ਇਸ ਕਰਕੇ ਵੀ ਪੰਦਰਾਂ ਵੀਹ ਦਿਨ ਕਿਤੇ ਮਹੀਨਾ ਹੋਰ ਡੰਗ ਸਰ ਜਾਏ ਤੇ ਇਹ ਜੋੜਾ ਚੱਲ ਜਾਏ। ਅਮੀਰ ਬੰਦਾ ਜੋੜਾ ਨਹੀਂ ਗੰਢਾਉਂਦਾ ਜੀ, ਅਮੀਰ ਬੰਦਾ ਤੇ ਨਵਾਂ ਖਰੀਦ ਲੈਂਦਾ। ਗਰੀਬ ਲੋਕ ਭਗਤ ਜੀ ਕੋਲ ਆਉਂਦੇ ਸਨ ਜੋੜਾ ਗੰਢਾਉਣ। ਤੇ ਇੱਕ ਦਿਨ ਕੁਦਰਤ ਦਾ ਕ੍ਰਿਸ਼ਮਾ ਵਾਪਰਿਆ ਵੀ ਉਥੋਂ ਕੁਝ ਪੰਡਤ ਨਾ, ਬ੍ਰਾਹਮਣ ਲੋਕ ਜਿਹੜੇ ਆ, ਉਹ ਲੰਘੇ ਜਾ ਰਹੇ ਸਨ। ਜਦੋਂ ਉਹ ਲੰਘੇ ਜਾ ਰਹੇ ਸਨ ਨਾ, ਤੇ ਇੱਕ ਪੰਡਤ ਦਾ ਲੰਘਦਿਆਂ ਲੰਘਦਿਆਂ ਉਥੇ ਕੁਦਰਤੀ ਜੋੜਾ ਟੁੱਟ ਗਿਆ। ਹੁਣ ਉਂਝ ਪੰਡਤ ਨਹੀਂ ਆਉਂਦੇ ਸਨ ਭਗਤ ਜੀ ਕੋਲ ਜੋੜਾ ਗੰਢਾਉਣ। ਉਹਨਾਂ ਦੀ ਮਜਬੂਰੀ ਬਣ ਗਈ ਵੀ ਰਸਤੇ ਵਿੱਚ ਜਾਂਦਿਆਂ, ਗੰਗਾ ਜਾ ਰਹੇ ਸਨ ਜੀ ਪੰਡਤ, ਰਸਤੇ ਵਿੱਚ ਜਾਂਦਿਆਂ ਜਦੋਂ ਜੋੜਾ ਟੁੱਟਿਆ, ਉਹਨਾਂ ਦੀ ਮਜਬੂਰੀ ਬਣ ਗਈ ਵੀ ਭਗਤ ਜੀ ਕੋਲੋਂ ਜੋੜਾ ਗੰਢਾਉਣਾ ਪੈਣਾ। ਇਹ ਘਟਨਾ ਲਿਖੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ। ਕਹਿੰਦੇ ਵੀ ਦੂਰ ਖੜ ਕੇ ਨਾ ਉਸ ਪੰਡਤ ਨੇ ਭਗਤ ਰਵਿਦਾਸ ਮਹਾਰਾਜ ਨੂੰ ਜੋੜਾ ਦਿੱਤਾ ਤੇ ਕਿਹਾ ਵੀ ਆ ਜੋੜਾ ਮੇਰਾ ਟੁੱਟ ਗਿਆ, ਤੁਸੀਂ ਗੰਢ ਦਿਓ। ਤੇ ਭਗਤ ਰਵਿਦਾਸ ਜੀ ਨੇ ਉਹ ਜੋੜਾ ਜਿਹੜਾ ਨਾ ਉਹ ਗੰਢਿਆ। ਜਦੋਂ ਜੋੜਾ ਗੰਢ ਕੇ ਵਾਪਸ, ਦੇਖੋ ਮੈਂ ਇਹ ਵੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਰਵਿਦਾਸ ਮਹਾਰਾਜ ਸਿਰਫ ਜੋੜਾ ਨਹੀਂ ਸਨ ਗੰਢਦੇ।
ਜਦੋਂ ਕੋਈ ਮਨੁੱਖ ਉਹਨਾਂ ਕੋਲ ਜਾਣਾ ਨਾ ਕਿਸੇ ਨੇ ਜੋੜਾ ਗੰਢਾਉਣ, ਤੇ ਜਿੰਨੇ ਟਾਈਮ 'ਚ ਉਹ ਅਗਲੇ ਦਾ ਜੋੜਾ ਗੰਢ ਕੇ ਦਿੰਦੇ, ਤੇ ਓਨੇ ਟਾਈਮ 'ਚ ਉਸ ਬੰਦੇ ਦਾ ਮਨ ਵੀ ਰੱਬ ਨਾਲ ਗੰਢ ਦਿੰਦੇ ਸਨ। ਜੋੜਾ ਗੰਢਣਾ ਜੀ, ਨਾਲ ਨਾਲ ਉਸ ਪ੍ਰਭੂ ਮਾਲਕ ਦੀ ਸਿਫਤ ਕਰਨੀ, ਉਹਦੀਆਂ ਗੱਲਾਂ ਕਰਨੀਆਂ। ਜੋੜਾ ਗੰਢਦਿਆਂ ਗੰਢਦਿਆਂ ਬੰਦੇ ਦਾ ਮਨ ਵੀ ਜਿਹੜਾ ਨਾ ਉਹ ਰੱਬ ਨਾਲ ਗੰਢ ਦਿੰਦੇ ਸਨ। ਇੱਕ ਮੈਂ ਹੋਰ ਥੋੜ੍ਹਾ ਤੁਹਾਨੂੰ ਇਹ ਚੇਤੇ ਦਿਲਾਉਣਾ ਚਾਹੁੰਦਾ, ਮੇਰੇ ਸ਼ਬਦ ਯਾਦ ਆ ਗਿਆ। ਇੱਕ ਜਗ੍ਹਾ ਰਵਿਦਾਸ ਜੀ ਬਾਣੀ ਅੰਦਰ ਕਹਿੰਦੇ ਨੇ ਵੀ ਮੈਂ ਚਮਿਆਰ ਨਹੀਂ ਤੇ ਮੈਨੂੰ ਜੋੜਾ ਨਹੀਂ ਗੰਢਣਾ ਆਉਂਦਾ। ਹੁਣ ਇਤਿਹਾਸ ਜਦੋਂ ਪੜ੍ਹਦੇ ਹਾਂ ਕਿ ਰਵਿਦਾਸ ਜੀ ਜੋੜੇ ਗੰਢਦੇ ਸਨ ਜੀ, ਉਹਨਾਂ ਦੀ ਕਿਰਤ ਸੀ। ਪਰ ਜਦੋਂ ਤੁਸੀਂ ਬਾਣੀ ਪੜ੍ਹੋਗੇ ਨਾ ਤੇ ਰਵਿਦਾਸ ਜੀ ਕਹਿੰਦੇ ਨੇ ਵੀ ਚਮਰਟਾ ਗਾਂਠ ਨਾ ਜਨੀ, ਮੈਨੂੰ ਜੋੜਾ ਗੰਢਣਾ ਨਹੀਂ ਆਉਂਦਾ। ਲੋਕ ਗੰਠਾਵੈ ਪਨਹੀ, ਜਿਹੜੇ ਲੋਕ ਨੇ ਉਹ ਜੋੜਾ ਗੰਢਾਉਂਦੇ ਨੇ ਪਰ ਮੈਨੂੰ ਗੰਢਣਾ ਨਹੀਂ ਆਉਂਦਾ। ਉੱਥੇ ਰਵਿਦਾਸ ਨੇ ਇੱਕ ਚੋਟ ਕਰੀ ਹੈ ਦੁਨੀਆ ਤੇ। ਉਹ ਚੋਟ ਕੀ ਹੈ? ਰਵਿਦਾਸ ਜੀ ਕਹਿੰਦੇ ਵੀ ਆਹ ਜਿਹੜਾ ਸਰੀਰ ਹੈ ਨਾ, ਇਹ ਮਾਨੋ ਇੱਕ ਚੰਮ ਦੀ ਬਣੀ ਹੋਈ ਜੁੱਤੀ ਹੈ। ਸਮਝੋ, ਦੇਖੋ ਰਵਿਦਾਸ ਜੀ ਦੇ ਸ਼ਬਦ ਕਿੰਨੇ ਡੂੰਘੇ ਨੇ, ਉਹਨਾਂ ਦੀ ਸੋਚ ਕਿੰਨੀ ਉੱਚੀ ਹੈ ਤੇ ਬਾਣੀ ਕਿੰਨੀ ਉੱਚੀ ਹੈ। ਰਵਿਦਾਸ ਮਹਾਰਾਜ ਕਹਿੰਦੇ ਨੇ ਵੀ ਚਮਰਟਾ ਗਾਂਠ ਨਾ ਜਨੀ, ਮੈਨੂੰ ਚਮੜੇ ਦਾ ਜੋੜਾ ਗੰਢਣਾ ਨਹੀਂ ਆਉਂਦਾ। ਲੋਕ ਗਠਾਵੈ ਪਨਹੀ, ਜਿਹੜੇ ਲੋਕ ਨੇ ਉਹ ਜੋੜਾ ਹਰ ਰੋਜ਼ ਗੰਢਾਉਂਦੇ ਨੇ। ਲੋਕ ਗੰਠ ਗੰਠ ਖਰਾ ਬਿਗੂਚਾ, ਜਿਹੜੇ ਲੋਕ ਨੇ ਨਾ ਉਹ ਜੋੜਾ ਗੰਢ ਲੈਂਦੇ ਨੇ, ਫਿਰ ਤੋੜ ਲੈਂਦੇ ਨੇ, ਫਿਰ ਗੰਢ ਲੈਂਦੇ ਨੇ। ਇਹਦੇ ਅਰਥ ਕੀ ਨੇ ਦੇਖੋ, ਸਮਝਣ ਦਾ ਯਤਨ ਕਰਿਓ। ਰਵਿਦਾਸ ਜੀ ਕਹਿੰਦੇ ਨੇ ਦੁਨੀਆ ਦੇ ਲੋਕੋ, ਆਹ ਸਰੀਰ ਵੀ ਇੱਕ ਚਮੜੇ ਦੀ ਜੁੱਤੀ ਹੈ। ਲੋਕ ਹਰ ਰੋਜ਼ ਰੱਬ ਨਾਲੋਂ ਤੋੜ ਲੈਂਦੇ ਨੇ, ਫਿਰ ਗੰਢ ਲੈਂਦੇ ਨੇ, ਫਿਰ ਤੋੜ ਲੈਂਦੇ ਨੇ, ਫਿਰ ਗੰਢ ਲੈਂਦੇ ਨੇ, ਫਿਰ ਤੋੜ ਲੈਂਦੇ ਨੇ। ਰੱਬ ਜੀ ਮੈਂ ਇੱਕ ਵਾਰੀ ਤੁਹਾਡੇ ਨਾਲ ਜੋੜੀ ਤੇ ਪਰਤ ਕੇ ਤੁਹਾਡੇ ਨਾਲੋਂ ਤੋੜੀ ਨਹੀਂ। ਦੇਖੋ ਰੱਬ ਨਾਲ ਪ੍ਰੀਤ ਦੀ ਗੱਲ ਕਰ ਰਹੇ ਨੇ, ਸ਼ਬਦ ਇਹ ਵਰਤ ਰਹੇ ਨੇ ਇਸ ਸਰੀਰ ਨੂੰ ਕਿ ਸਰੀਰ ਜੋੜਾ ਹੈ, ਇਹ ਜੁੱਤੀ ਹੈ ਜੀ ਚਮੜੇ ਦੀ। ਲੋਕ ਹਰ ਰੋਜ਼, ਆਪਾਂ ਦੇਖਿਆ ਨਾ ਵੀ ਜੇ ਫਰਜ਼ ਕਰੋ ਵੀ ਸਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ, ਅਸੀਂ ਆ ਕੇ ਗੁਰੂ ਕੋਲ ਲੇਲੜੀਆਂ ਕੱਢਦੇ ਹਾਂ, ਗੁਰੂ ਪਾਤਸ਼ਾਹ ਕਿਰਪਾ ਕਰੋ ਸਾਡੇ ਬੱਚੇ ਦਾ ਰਿਸ਼ਤਾ ਹੋ ਜਾਏ। ਰਿਸ਼ਤਾ ਹੋਇਆ ਜੀ, ਰਿਸ਼ਤਾ ਹੋਣ ਤੋਂ ਬਾਅਦ ਜਦੋਂ ਆਪਾਂ ਆਨੰਦ ਕਾਰਜ ਕਰਦੇ ਹਾਂ, ਆਨੰਦ ਕਾਰਜਾਂ ਕੰਨੀ ਲੋਕਾਂ ਦਾ ਧਿਆਨ ਕੋਈ ਨਹੀਂ ਹੁੰਦਾ ਸਾਡਾ। ਅਸੀਂ ਆਨੰਦ ਕਾਰਜਾਂ ਦੀ ਥਾਂ ਤੇ ਫਿਰ ਗੰਧ ਕਾਰਜ ਕਰਦੇ ਹਾਂ। ਮਾਫੀ ਚਾਹੁੰਦਾ, ਸ਼ਰਾਬਾਂ ਚੱਲਦੀਆਂ ਨੇ, ਨਾਚ ਗਾਣੇ ਚੱਲਦੇ ਨੇ। ਕਹਿਣ ਦਾ ਭਾਵ ਅਸੀਂ ਰੱਬ ਨਾਲ ਪਹਿਲਾਂ ਜੋੜਦੇ ਹਾਂ, ਫਿਰ ਗੰਧ ਕਾਰਜ ਕਰਕੇ ਤੋੜ ਲੈਂਦੇ ਹਾਂ। ਫਿਰ ਜਦੋਂ ਅੱਗੇ ਫਿਰ ਰੱਬ ਦੀ ਲੋੜ ਪੈਂਦੀ ਹੈ, ਸਾਡੀ ਔਲਾਦ ਕੋਲ ਅੱਗੇ ਔਲਾਦ ਨਹੀਂ ਹੁੰਦੀ, ਫਿਰ ਆ ਕੇ ਗੁਰੂ ਕੋਲ ਲੇਲੜੀਆਂ ਕੱਢਦੇ ਹਾਂ, ਪਾਤਸ਼ਾਹ ਪੁੱਤਰ ਦੀ ਦਾਤ ਬਖਸ਼ੋ। ਮਾਲਕ ਨੇ ਪੁੱਤਰ ਦਿੱਤਾ। ਉਦੋਂ ਬਾਅਦ ਲੋਕ ਲੋਹੜੀਆਂ ਤੇ ਫਿਰ ਡੀਜੇ ਲਾਉਂਦੇ ਨੇ, ਫਿਰ ਤੋੜ ਲੈਂਦੇ ਨੇ, ਫਿਰ ਗੰਢ ਲੈਂਦੇ ਨੇ, ਫਿਰ ਤੋੜ ਲੈਂਦੇ ਨੇ। ਇਹੀਓ ਕਿਹਾ ਰਵਿਦਾਸ ਜੀ ਨੇ, ਕਹਿੰਦੇ ਲੋਕ ਗੰਢ ਲੈਂਦੇ ਨੇ ਰੱਬ ਨਾਲ, ਜਦੋਂ ਕੋਈ ਦਾਤ ਮਿਲਦੀ ਹੈ ਉਸ ਰੱਬ ਨੂੰ ਭੁੱਲ ਜਾਂਦੇ ਨੇ, ਫਿਰ ਤੋੜ ਲੈਂਦੇ ਨੇ, ਫਿਰ ਗੰਢ ਲੈਂਦੇ ਨੇ, ਫਿਰ ਤੋੜ ਲੈਂਦੇ ਨੇ। ਰਵਿਦਾਸ ਜੀ ਕਹਿੰਦੇ, ਦੁਨੀਆ ਦੇ ਲੋਕੋ, ਮੈਂ ਇੱਕ ਵਾਰੀ ਉਸ ਰੱਬ ਨਾਲ ਗੰਢੀ ਤੇ ਪਰਤ ਕੇ ਫਿਰ ਉਹਦੇ ਨਾਲ ਤੋੜੀ ਨਹੀਂ। ਮੈਨੂੰ ਇਹ ਚਮੜੇ ਦਾ ਜੋੜਾ ਜਿਹੜਾ ਬਾਰ-ਬਾਰ ਗੰਢਣਾ ਨਹੀਂ ਹੁੰਦਾ। ਇੱਥੇ ਉਹ ਸਰੀਰ ਦੀ ਗੱਲ ਕਰ ਰਹੇ ਨੇ। ਜੋੜਾ ਗੰਢਿਆ ਜੀ ਭਗਤ ਜੀ ਨੇ ਤੇ ਉਸ ਪੰਡਤ ਬ੍ਰਾਹਮਣ ਨੂੰ ਦੇ ਦਿੱਤਾ। ਜਦੋਂ ਉਹ ਜੋੜਾ ਦਿੱਤਾ ਨਾ ਬ੍ਰਾਹਮਣ ਨੂੰ, ਤੇ ਬ੍ਰਾਹਮਣ ਜੀ ਨੇ ਕਿਹਾ, ਤੁਹਾਡੀ ਭੇਟਾ, ਤੁਹਾਡੀ ਮਿਹਨਤ, ਤੁਹਾਡੇ ਪੈਸੇ ਕਿੰਨੇ ਹੋਏ? ਤੇ ਰਵਿਦਾਸ ਜੀ ਕਹਿਣ ਲੱਗੇ ਕਹਿਣ ਲੱਗੇ ਪੰਡਤ ਜੀ, ਤੁਸੀਂ ਚੰਗੇ ਕੰਮ ਜਾ ਰਹੇ ਹੋ, ਤੁਸੀਂ ਜਾ ਰਹੇ ਹੋ ਗੰਗਾ ਤੇ ਇਸ਼ਨਾਨ ਕਰਨ, ਤੁਸੀਂ ਕੋਈ ਧਾਰਮਿਕ ਕਾਰਜ ਕਰਨ ਜਾ ਰਹੇ ਹੋ, ਤੁਹਾਥੋਂ ਪੈਸੇ ਨਹੀਂ ਲੈਣੇ, ਤੇ ਹਾਂ ਮੇਰਾ ਇੱਕ ਕੰਮ ਕਰ ਦਿਓ। ਸੁਭਾਵਿਕ ਹੈ ਵੀ ਜਿਹੜਾ ਬੰਦਾ ਆਪਣੇ ਤੋਂ ਕੋਈ ਪੈਸਾ ਨਾ ਲਏ, ਫਿਰ ਉਹ ਕੋਈ ਕੰਮ ਕਹੇ ਤੇ ਆਪਾਂ ਨੂੰ ਕਰਨਾ ਪੈਣਾ। ਰਵਿਦਾਸ ਜੀ ਨੇ ਕਿਹਾ, ਪੰਡਤ ਜੀ ਪੈਸੇ ਰਹਿਣ ਦਿਓ, ਤੁਸੀਂ ਗੰਗਾ ਚੱਲੇ ਹੋ ਨਾ, ਤੇ ਇੱਕ ਕਾਰਜ ਮੇਰਾ ਕਰ ਦਿਓ। ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਕੱਢ ਕਸੀਰਾ ਸੌਂਪਿਆ, ਤੇ ਭਗਤ ਜੀ ਨੇ ਇੱਕ ਟਕਾ ਕਹਿ ਲਓ, ਪੈਸਾ ਕਹਿ ਲਓ, ਕਸੀਰਾ ਕਹਿ ਲਓ, ਸਮਝਣ ਵਾਸਤੇ ਇੱਕ ਰੁਪਈਆ ਕਹਿ ਲਓ ਅੱਜ ਦੇ ਜ਼ਮਾਨੇ ਅੰਦਰ, ਵੀ ਇੱਕ ਟਕਾ ਕੱਢਿਆ, ਇੱਕ ਕਸੀਰਾ, ਤੇ ਉਹ ਪੰਡਤ ਨੂੰ ਦਿੱਤਾ। ਤੇ ਪੰਡਤ ਨੂੰ ਦੇ ਕੇ ਕਿਹਾ, ਪੰਡਤ ਜੀ ਆਹ ਲਓ, ਤੁਸੀਂ ਗੰਗਾ ਚੱਲੇ ਹੋ ਨਾ, ਤੇ ਆਹ ਇੱਕ ਟਕਾ ਮੇਰਾ ਤੁਸੀਂ ਗੰਗਾ ਦੀ ਭੇਟਾ ਦੇ ਦਿਓ, ਪਰ ਇੱਕ ਸ਼ਰਤ ਹੈ ਮੇਰੀ ਵੀ ਇਹ ਭੇਟਾ ਤੁਸੀਂ ਤਾਂ ਦਿਓ ਜੇ ਗੰਗਾ ਆਪ ਹੱਥ ਕੱਢ ਕੇ ਲਵੇ, ਮੇਰਾ ਮਿਹਨਤ ਦੀ ਕਮਾਈ ਹੈ, ਇੱਕ ਟਕਾ ਅਜਾਈ ਨਾ ਗਵਾ ਕੇ ਆ ਜਿਓ, ਦੇਣਾ ਤਾਂ ਹੈ ਜੇ ਗੰਗਾ ਹੱਥ ਕੱਢ ਕੇ ਲਏ। ਉਹ ਪੰਡਤ ਨੇ ਮਨ ਵਿੱਚ ਸੋਚਿਆ ਵੀ ਲੋਕ ਅਨੇਕਾਂ ਪੈਸੇ ਸਿਉਣਾ ਉਥੇ ਗੰਗਾ ਦੀ ਭੇਟਾ ਕਰਦੇ ਨੇ, ਅੱਜ ਤੱਕ ਐਸਾ ਨਹੀਂ ਵਾਪਰਿਆ ਵੀ ਗੰਗਾ ਨੇ ਕਿਸੇ ਦੀ ਭੇਟਾ ਹੱਥ ਕੱਢ ਕੇ ਲਈ ਹੋਵੇ, ਐਸਾ ਤੇ ਹੋਇਆ ਕਦੇ ਨਹੀਂ। ਫਿਰ ਵੀ ਕਹਿੰਦੇ ਨੇ ਪੰਡਤ ਜੀ ਨੇ ਉਹ ਟਕਾ ਪਕੜਿਆ ਤੇ ਪਕੜ ਕੇ ਉਹ ਟਕਾ ਪੰਡਤ ਨੇ ਜਿਹੜਾ ਨਾ, ਉਹ ਗੰਗਾ ਜਲ ਦਾ ਲੋਟਾ ਸੀ ਜੀ ਉਹਦੇ ਕੋਲ ਪਾਣੀ ਦਾ ਭਰਿਆ ਹੋਇਆ, ਉਹਦੇ ਨਾਲ ਉਹ ਟਕਾ ਪੰਡਤ ਨੇ ਸੁੱਚਾ ਕਰਿਆ ਜੀ। ਇੱਥੋਂ ਤੱਕ ਨਫ਼ਰਤ ਸੀ। ਮੈਂ ਹੋਰ ਤੁਹਾਨੂੰ ਬਾਣੀ ਅੰਦਰੋਂ ਇੱਕ ਸ਼ਬਦ ਮੇਰੇ ਚੇਤੇ ਆ ਰਿਹਾ ਬਾਰ-ਬਾਰ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਹੈ, ਉਹ ਉਹਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਉਹ ਸ਼ਬਦ ਸ਼ੁਰੂ ਹੁੰਦਾ ਜੀ, ਭਉ ਮੇਰਾ ਭਾਂਗ ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਉਹ ਸ਼ਬਦ ਅੰਦਰ ਪੰਕਤੀਆਂ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸਰੀਰੀ ਚੜਨਾ, ਚੰਦਨ ਭਗਤਾ ਜੋਤ ਅਨੇਹੀ ਸਰਬੇ ਪਰਮਲ ਕਰਨਾ, ਕਹਿ ਪਟ ਭਾਂਡਾ ਕਹੈ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਇਹਦੇ ਅਰਥ ਬੜੇ ਪਿਆਰੇ ਨੇ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦਾਹਰਨ ਦਿੱਤਾ ਪੰਡਤ ਨੂੰ, ਉਸ ਵਕਤ ਦੇ ਬ੍ਰਾਹਮਣ ਨੂੰ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪੰਡਤ ਜੀ, ਬ੍ਰਾਹਮਣ ਜੀ, ਕੁਝ ਚੀਜ਼ਾਂ ਐਸੀਆਂ ਸਨ ਜਿਹੜੀਆਂ ਪੰਡਤ ਨੇ ਇਹ ਕਿਹਾ ਹੋਇਆ ਸੀ ਵੀ ਇਹ ਕਿਸੇ ਵੀ ਤਰੀਕੇ ਨਾਲ ਝੂਠੀਆਂ ਨਹੀਂ ਹੁੰਦੀਆਂ, ਇਹ ਭਿੱਟੀਆਂ ਨਹੀਂ ਜਾਂਦੀਆਂ। ਉਹ ਕੀਮਤੀ ਚੀਜ਼ਾਂ ਸਨ। ਪੰਡਤ ਬੜਾ ਚਲਾਕ ਸੀ ਉਸ ਵਕਤ ਦਾ। ਇੱਥੇ ਪੰਡਤ ਦਾ ਭਾਵ ਕੋਈ ਬ੍ਰਾਹਮਣ ਵੀਰ ਬੈਠਾ ਹੋਇਆ ਤੇ ਇਹਦਾ ਭਾਵ ਕਿਸੇ ਜਾਤੀ ਨਾਲ ਨਾ ਜੋੜਨਾ। ਪੰਡਤ ਦਾ ਭਾਵ ਹੈ ਵੀ ਉਸ ਵਕਤ ਦਾ ਪੁਜਾਰੀ, ਉਹ ਉਸ ਵਕਤ ਦਾ ਜਿਹੜਾ ਪੁਜਾਰੀ ਸੀ ਨਾ, ਉਹ ਬੜਾ ਚਲਾਕ ਸੀ। ਉਹਨੇ ਕੁਝ ਚੀਜ਼ਾਂ ਐਸੀਆਂ ਮਿੱਥੀਆਂ ਜਿਹੜੀਆਂ ਕੀਮਤੀ ਸਨ। ਇੱਕ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਉਹ ਪੰਡਤ ਨੂੰ ਉਹ ਉਹਦੀ ਗੱਲ 'ਚੋਂ ਜਵਾਬ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੇਸਰ, ਹੁਣ ਕੇਸਰ ਜਿਹੜਾ ਉਹ ਮੰਦਰਾਂ ਦੇ ਅੰਦਰ ਤੁਸੀਂ ਦੇਖਿਆ ਵੀ ਕੇਸਰ ਜਿਹੜਾ ਚੜਾਇਆ ਜਾਂਦਾ ਹੈ, ਉਹ ਕੇਸਰ ਹੁਣ ਕਿਹਨੇ ਬੀਜਿਆ? ਅਮੀਰ ਨੇ ਬੀਜਿਆ ਕਿ ਗਰੀਬ ਨੇ ਬੀਜਿਆ? ਉਹ ਕੇਸਰ ਨੂੰ ਮੰਦਰ ਅੰਦਰ ਚੜਾਉਣ ਲੱਗਿਆ ਪੰਡਤ ਕੋਈ ਵਹਿਮ ਨਹੀਂ ਕਰਦਾ ਸੀ। ਪੰਡਤ ਕਹਿੰਦਾ ਸੀ ਵੀ ਕੇਸਰ ਜਿਹੜਾ ਨਾ, ਇਹ ਜੂਠਾ ਨਹੀਂ ਹੋ ਸਕਦਾ ਕਿਸੇ ਤਰੀਕੇ ਵੀ ਨਾਲ, ਕਿਉਂਕਿ ਤੁਸੀਂ ਦੇਖਦੇ ਹੋ ਕੇਸਰ ਅੱਜ ਵੀ ਬੜਾ ਮਹਿੰਗਾ ਮਿਲਦਾ ਹੈ, ਮਹਿੰਗੀ ਚੀਜ਼ ਸੀ। ਤੇ ਪੰਡਤ ਨੇ ਕਿਹਾ ਵੀ ਇਹ ਨਹੀਂ ਜੂਠੀ ਹੁੰਦੀ, ਜਿੱਥੋਂ ਮਰਜ਼ੀ ਮੈਨੂੰ ਲਿਆ ਕੇ ਦੇ ਦਿਓ। ਦੂਜੀ ਗੱਲ ਕੁਸਮ, ਕੁਸਮ ਦਾ ਭਾਵ ਹੈ ਫੁੱਲ ਜੀ। ਤੁਸੀਂ ਦੇਖਿਆ ਕਿ ਮੰਦਰਾਂ ਦੇ ਅੰਦਰ ਪੁਜਾਰੀ ਫੁੱਲ ਚੜਾਉਂਦੇ ਨੇ। ਕਦੇ ਪੁੱਛਿਆ ਜਾਂਦਾ ਵੀ ਇਹ ਫੁੱਲਾਂ ਨੂੰ ਕਿਹੜੇ ਮਾਲੀ ਨੇ ਉਗਾਇਆ ਜੀ? ਇਹਦੇ ਵਿੱਚ ਅਮੀਰ ਬੰਦੇ ਨੇ ਪਾਣੀ ਪਾਇਆ ਕਿ ਗਰੀਬ ਬੰਦੇ ਨੇ ਪਾਣੀ ਪਾਇਆ? ਕਿ ਇਹ ਫੁੱਲਾਂ ਦੇ ਬੂਟੇ ਅਮੀਰ ਨੇ ਲਾਏ ਸਨ ਕਿ ਗਰੀਬ ਨੇ ਲਾਏ ਸਨ? ਪੰਡਤ ਪ੍ਰਧਾਨ ਜਿਹੜਾ ਉਹ ਕਦੇ ਨਹੀਂ ਪੁੱਛਦਾ ਪੁਜਾਰੀ ਵੀ ਇਹ ਫੁੱਲ ਤੁਸੀਂ ਕਿੱਥੋਂ ਲੈ ਕੇ ਆਏ ਹੋ। ਪਹਿਲੀ ਚੀਜ਼ ਕੇਸਰ ਜੀ। ਦੂਜੀ ਚੀਜ਼ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਫੁੱਲ। ਸਾਹਿਬ ਕਹਿਣ ਲੱਗੇ ਪੰਡਤ ਜੀ, ਤੁਸੀਂ ਕਦੇ ਨਹੀਂ ਪੁੱਛਿਆ ਵੀ ਕੇਸਰ ਅਮੀਰ ਨੇ ਬੀਜਿਆ ਕਿ ਗਰੀਬ ਨੇ ਬੀਜਿਆ। ਫਿਰ ਤੁਸੀਂ ਫੁੱਲ ਜਿਹੜੇ ਉਹ ਕਦੇ ਨਹੀਂ ਪੁੱਛਦੇ ਵੀ ਗਰੀਬ ਨੇ ਉਗਾਏ ਕਿ ਅਮੀਰ ਨੇ ਜਿਹੜੇ ਉਗਾਏ। ਕੇਸਰ ਕੁਸਮ ਮਿਰਗ ਮੈਂ ਹਰਣਾ, ਤੁਸੀਂ ਮਿਰਗ ਦਾ ਨਾਮ ਸਾਰਿਆਂ ਸੁਣਿਆ ਜੀ। ਕਸਤੂਰੀ ਜਿਹੜੀ ਹੈ ਉਹ ਮਿਰਗ ਦੇ ਅੰਦਰੋਂ ਉਹਦੀ ਨਾਭੀ ਜਿਹੜੀ ਕੱਢੀ ਜਾਂਦੀ ਹੈ ਮਾਰ ਕੇ ਜੀ ਉਹਨੂੰ, ਤੇ ਉਹ ਮੰਨਿਆ ਜਾਂਦਾ ਵੀ ਕਸਤੂਰੀ ਦੀ ਕੀਮਤ ਅੱਜ ਵੀ ਕਰੋੜਾਂ ਰੁਪਈਏ ਹੁੰਦੀ ਹੈ ਜੀ, ਮਿਰਗ ਦੀ ਨਾਭੀ ਦੀ ਕੀਮਤ, ਜਿਹਨੂੰ ਕਸਤੂਰੀ ਕਿਹਾ ਜਾਂਦਾ ਹੈ। ਫਿਰ ਪੰਡਤ ਜਿਹੜਾ ਉਹ ਕਸਤੂਰੀ ਨੂੰ ਵੀ ਜੂਠੀ ਨਹੀਂ ਮੰਨਦਾ ਜੀ। ਉਹ ਮਿਰਗ ਨੂੰ ਕਿਹਨੇ ਮਾਰਿਆ, ਅਮੀਰ ਨੇ ਮਾਰਿਆ ਕਿ ਗਰੀਬ ਨੇ ਮਾਰਿਆ, ਮਾਰ ਕੇ ਉਹ ਕਸਤੂਰੀ ਕੱਢੀ ਗਈ। ਤੇ ਫਿਰ ਵੀ ਪੰਡਤ ਨੇ ਕਿਹਾ ਵੀ ਕਸਤੂਰੀ ਜਿਹੜੀ ਉਹ ਜੂਠੀ ਨਹੀਂ ਹੁੰਦੀ। ਕੇਸਰ ਕੁਸਮ ਮਿਰਗ ਮੈਂ ਹਰਨਾ, ਹਰਨਾ ਦਾ ਭਾਵ ਹੈ ਇੱਥੇ ਸਿਉਣਾ। ਇਹ ਹਰਨਾ ਦਾ ਅਰਥ ਹੈ ਇੱਥੇ ਸਿਉਣਾ। ਇੱਕ ਪੰਡਤ ਕਹਿੰਦਾ ਵੀ ਸਿਉਣਾ ਨਹੀਂ ਜੂਠਾ ਹੋ ਸਕਦਾ, ਜਿੱਥੋਂ ਮਰਜ਼ੀ ਲਿਆ ਕੇ ਮੈਨੂੰ ਦੇ ਦਿਓ। ਇਹ ਕੁਝ ਚੀਜ਼ਾਂ ਸਨ ਜੀ ਜਿਹੜੀਆਂ ਪੰਡਤ ਕਹਿੰਦਾ ਸੀ ਵੀ ਜੂਠੀਆਂ ਨਹੀਂ ਹੋ ਸਕਦੀਆਂ। ਇੱਕ ਕੇਸਰ, ਇੱਕ ਫੁੱਲ, ਇੱਕ ਜਿਹੜਾ ਉਹ ਮਿਰਗ ਦੀ ਕਸਤੂਰੀ ਤੇ ਇੱਕ ਹਰਨਾ ਦਾ ਭਾਵ ਹੈ ਸਿਉਣਾ। ਪੰਡਤ ਕਹਿੰਦਾ ਸੀ ਵੀ ਸਿਉਣਾ ਤੁਸੀਂ ਦੇਖਿਆ ਵੀ ਦੁਨਿਆਵੀ ਤੌਰ ਤੇ ਵੀ ਆਪਾਂ ਦੇਖਿਆ ਵੀ ਜੇ ਕੋਈ ਗਰੀਬ ਬੰਦਾ ਸੁਨਿਆਰ ਕੋਲੇ ਆਪਾਂ ਕੋਈ ਗਹਿਣਾ ਲੈ ਕੇ ਜਾਈਏ ਤੇ ਸੁਨਿਆਰ ਇਹ ਤੇ ਨਹੀਂ ਕਹੇਗਾ ਨਾ ਵੀ ਤੁਹਾਡੇ ਸਿਉਨੇ ਦਾ ਰੇਟ ਘੱਟ ਹੈ ਕਿਉਂਕਿ ਇਹ ਗਰੀਬ ਦਾ ਸਿਉਣਾ ਹੈ। ਦੇਖੋ, ਸਿਉਣਾ ਸਿਉਣਾ ਹੈ, ਅਮੀਰ ਨੂੰ ਜੋ ਰੇਟ ਮਿਲਣਾ ਸਿਉਨੇ ਦਾ, ਉਹੀ ਰੇਟ ਸਾਨੂੰ ਮਿਲਣਾ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਪੰਡਤ ਜੀ ਤੁਸੀਂ ਕੇਸਰ ਨੂੰ ਜੂਠਾ ਨਹੀਂ ਮੰਨਦੇ, ਤੁਸੀਂ ਫੁੱਲਾਂ ਨੂੰ ਜੂਠੇ ਨਹੀਂ ਮੰਨਦੇ, ਤੁਸੀਂ ਜਿਹੜਾ ਇਹ ਸਿਉਣਾ ਉਹਨੂੰ ਜੂਠਾ ਨਹੀਂ ਮੰਨਦੇ, ਮਿਰਗ ਦੀ ਨਾਭੀ ਨੂੰ ਜੂਠਾ ਨਹੀਂ ਮੰਨਦੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਕੇਸਰ ਕੁਸਮ ਮਿਰਗ ਮੈਂ ਹਰਨਾ, ਸਰਬ ਸਰੀਰੀ ਚੜ੍ਹਨਾ। ਇਹ ਸਾਰੇ ਸਰੀਰਾਂ ਦੇ ਵਿੱਚ ਪ੍ਰਵਾਨ ਹੈ, ਕੋਈ ਮਰਜ਼ੀ ਲੈ ਕੇ ਆ ਜਾਏ, ਤੁਸੀਂ ਭੇਟਾ ਇਹਨਾਂ ਦੀ ਚੜਾ ਦਿੰਦੇ ਹੋ। ਸਰਬ ਸਰੀਰੀ ਚੜ੍ਹਨਾ, ਚੰਦਨ ਭਗਤਾ ਜੋਤ ਕਨੇਹੀ ਸਰਬੇ ਪਰਮਲ ਕਰਨਾ। ਸਾਹਿਬ ਕਹਿੰਦੇ ਜਿਵੇਂ ਚੰਦਨ ਦਾ ਸੁਭਾਅ ਹੁੰਦਾ ਨਾ ਵੀ ਚੰਦਨ ਸਾਰੇ ਰੁੱਖਾਂ ਨੂੰ ਸੁਗੰਧੀ ਵਾਲਾ ਕਰ ਦਿੰਦਾ, ਇਹ ਤਾਂ ਰੱਬ ਦੇ ਭਗਤ ਦਾ ਸੁਭਾਅ ਹੈ, ਉਹਦੇ ਕੋਲ ਜੋ ਵੀ ਆ ਜੇ ਉਹ ਸਭ ਤੇ ਇੱਕੋ ਜਿਹੀ ਕਿਰਪਾ ਕਰਦਾ ਹੈ। ਚੰਦਨ ਭਗਤਾ ਜੋਤ ਅਨੇਹੀ ਸਰਬੇ ਪਰਮਲ ਕਰਨਾ। ਅੱਗੇ ਕਿਹਾ, ਕੈ ਪਟ ਭਾਂਡਾ ਕਹੈ ਨਾ ਕੋਏ। ਫਿਰ ਪੰਡਤ ਨੇ ਦੋ ਚੀਜ਼ਾਂ ਹੋਰ ਮੰਨੀਆਂ ਸਨ ਜੀ। ਇਹ ਪੱਟ ਦਾ ਭਾਵ ਹੈ ਰੇਸ਼ਮ ਕੱਪੜਾ। ਪੰਡਤ ਕਹਿੰਦਾ ਸੀ ਵੀ ਕੱਪੜਾ ਕਿਤੋਂ ਵੀ ਲੈ ਆਓ, ਕੱਪੜਾ ਨਹੀਂ ਜੂਠਾ ਹੁੰਦਾ। ਹੁਣ ਖੱਦਰ ਦੇ ਕੱਪੜੇ ਜੋ ਪੰਡਤ ਪਾਉਂਦਾ ਸੀ, ਉਹ ਬਣਾਉਣ ਵਾਲੇ ਤੇ ਜੁਲਾਹੇ ਸੀ ਨਾ ਕਬੀਰ ਵਰਗੇ, ਵੀ ਉਹ ਕੱਪੜਾ ਕਿਹਨੇ ਬਣਾਇਆ ਜੀ, ਤੇ ਉਹ ਵੀ ਜੂਠਾ ਨਹੀਂ ਮੰਨਿਆ ਜਾਂਦਾ ਸੀ। ਤੇ ਇੱਕ ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ, ਮੈਂ ਤੇ ਦੇਖਿਆ ਨਹੀਂ, ਮੈਂ ਸਿਰਫ ਇਹਦਾ ਅਰਥ ਪੜ੍ਹਿਆ, ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੇ ਦੇਖਿਆ ਹੋਵੇ ਵੀ ਘਿਓ ਜਿਹੜਾ ਪਹਿਲਾਂ ਨਾ ਕਿਸੇ ਪਸ਼ੂ ਨੂੰ, ਇਹ ਜੋ ਮੈਂ ਪੜ੍ਹਿਆ ਇਹਦੇ ਅਰਥ ਜੋ ਪੜ੍ਹੇ ਨੇ ਮੈਂ ਕਿਤਾਬਾਂ ਅੰਦਰ, ਵੀ ਪਹਿਲਾਂ ਕਿਸੇ ਪਸ਼ੂ ਦੇ ਚਮੜੇ ਦੇ ਨੇ ਕੁੱਪੀ ਬਣਾਈ ਜਾਂਦੀ ਸੀ, ਉਹਦੇ ਨਾਲ ਘਿਓ ਜਿਹੜਾ ਉਹ ਫਿਰ ਉਹਦੇ ਵਿੱਚ ਰੱਖਿਆ ਜਾਣਾ, ਪਾਇਆ ਜਾਣਾ। ਉਹ ਉਦਾਹਰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਿੱਤਾ, ਪੰਡਤ ਜੀ ਜਿਹੜੇ ਘਿਓ ਦਾ ਤੁਸੀਂ ਮੰਦਰ ਦੇ ਅੰਦਰ ਦੀਵਾ ਬਾਲ ਰਹੇ ਹੋ, ਇਹ ਘਿਓ ਕਿਸੇ ਚਮੜੇ ਦੇ ਭਾਂਡੇ ਵਿੱਚੋਂ ਆਇਆ, ਇਹਨੂੰ ਤੁਸੀਂ ਫਿਰ ਜੂਠਾ ਕਿਉਂ ਨਹੀਂ ਮੰਨਦੇ? ਕੈ ਪਟ ਭਾਂਡਾ ਕਹੈ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹਨਾਂ ਦੀ ਉਦਾਹਰਨ ਦੇ ਕੇ ਕਿਹਾ, ਪੰਡਤ ਜੀ ਜਿਵੇਂ ਤੁਸੀਂ ਇਹਨਾਂ ਚੀਜ਼ਾਂ ਨੂੰ ਜੂਠਾ ਨਹੀਂ ਮੰਨਦੇ ਨਾ, ਤੇ ਰੱਬ ਦੀ ਬੰਦਗੀ ਵਾਲਾ ਮਨੁੱਖ ਜੇ ਕਿਸੇ ਵੀ ਘਰ ਪੈਦਾ ਹੋ ਜਾਏ ਨਾ, ਉਹ ਵੱਡੇ ਨਾਲ ਜੁੜ ਕੇ, ਉਹ ਉੱਚੇ ਨਾਲ ਜੁੜ ਕੇ ਉੱਚਾ ਹੋ ਜਾਂਦਾ ਹੈ। ਜਦੋਂ ਤਮਾਮ ਦੁਨੀਆ ਦੇ ਲੋਕਾਂ ਨੇ ਕਿਹਾ, ਉਸ ਵਕਤ ਦੇ ਪੁਜਾਰੀਆਂ ਨੇ ਕਿ ਰਵਿਦਾਸ ਤੂੰ ਇੱਕ ਚਮਿਆਰ ਹੈ, ਤੂੰ ਭਗਤ ਨਹੀਂ ਹੋ ਸਕਦਾ। ਤੇ ਭਗਤ ਰਵਿਦਾਸ ਜੀ ਨੇ ਇੱਕ ਦੋ ਉਦਾਹਰਨਾਂ ਇਹਨਾਂ ਵੀ ਦਿੱਤੀਆਂ, ਮੈਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਭਗਤ ਰਵਿਦਾਸ ਸਾਹਿਬ ਦਾ ਬਾਣੀ ਅੰਦਰ ਸ਼ਬਦ ਆਉਂਦਾ ਜੀ, ਉਹਦੇ ਅੰਦਰ ਦੋ ਉਦਾਹਰਨਾਂ ਤੇ ਦੋਨੇ ਬੜੀਆਂ ਪਿਆਰੀਆਂ। ਭਗਤ ਜੀ ਨੂੰ ਜਦੋਂ ਪੰਡਤ ਲੋਕਾਂ ਕਿਹਾ ਨਾ ਵੀ ਤੂੰ ਤੇ ਚਮਿਆਰ ਹੈ ਤੇ ਅਸੀਂ ਬ੍ਰਾਹਮਣ ਹਾਂ, ਤੇ ਭਗਤ ਜੀ ਨੇ ਉਦੋਂ ਫਿਰ ਦੋ ਗੱਲਾਂ ਕਹੀਆਂ। ਭਗਤ ਜੀ ਕਹਿਣ ਲੱਗੇ, ਪੰਡਤ ਜੀ ਇੱਕ ਗੱਲ ਦੱਸੋ ਵੀ ਕੋਈ ਮਨੁੱਖ ਜਿਹੜਾ ਜੇ ਉਹ ਪਾਣੀ ਦੀ, ਆਮ ਪਾਣੀ ਸਿੰਪਲ ਜਿਹੜਾ ਕਿਸੇ ਖੂਹ ਦਾ, ਕਿਸੇ ਨਲਕੇ, ਕਿਸੇ ਮੋਟਰ ਦਾ ਪਾਣੀ ਹੈ, ਤੇ ਉਸ ਪਾਣੀ ਦੀ ਕੋਈ ਮਨੁੱਖ ਸ਼ਰਾਬ ਬਣਾ ਲਏ, ਉਹਦੀ ਸ਼ਰਾਬ ਕੱਢ ਲਏ ਜੀ। ਤੇ ਉਹ ਸ਼ਰਾਬ ਕੱਢ ਕੇ ਭਗਤ ਜੀ ਨੇ ਪੰਡਤ ਨੂੰ ਕਿਹਾ ਵੀ ਪੰਡਤ ਜੀ, ਜੇ ਉਹ ਸ਼ਰਾਬ ਦੀ ਬੋਤਲ ਕੋਈ ਬੰਦਾ ਗੰਗਾ ਵਿੱਚ ਪਾ ਦੇ, ਘਰ ਦੀ ਸ਼ਰਾਬ ਕੱਢੀ ਕਿਸੇ ਨੇ ਘਰੋਂ ਪਾਣੀ ਲੈ ਕੇ, ਤੇ ਉਹ ਸ਼ਰਾਬ ਦੀ ਬੋਤਲ ਕੋਈ ਬੰਦਾ ਜਾ ਕੇ ਗੰਗਾ ਦੇ ਵਿੱਚ ਪਾ ਦੇ, ਹੁਣ ਤੁਸੀਂ ਦੱਸੋ ਪੰਡਤ ਜੀ, ਉਹ ਗੰਗਾ ਦਾ ਪਾਣੀ ਜੂਠਾ ਹੋ ਜਾਏਗਾ? ਇੱਕ ਰੱਬ ਦਾ ਪਿਆਰਾ ਭਗਤ ਕੀ ਉਸ ਗੰਗਾ ਵਿੱਚ ਇਸ਼ਨਾਨ ਨਹੀਂ ਕਰੇਗਾ? ਤੇ ਪੰਡਤ ਕਹਿੰਦਾ ਵੀ ਨਹੀਂ ਰਵਿਦਾਸ, ਇੱਕ ਬੋਤਲ ਸ਼ਰਾਬ ਦੀ ਨਾਲ ਗੰਗਾ ਜੂਠੀ ਨਹੀਂ ਹੋ ਜਾਏਗੀ, ਰੱਬ ਦਾ ਪਿਆਰਾ ਉਹਦੇ ਅੰਦਰ ਇਸ਼ਨਾਨ ਵੀ ਕਰੇਗਾ, ਗੰਗਾ ਦਾ ਜਲ ਪੀਏਗਾ ਵੀ, ਉਹਦੇ ਵਿੱਚ ਨਹਾਏਗਾ ਵੀ। ਫਿਰ ਦੂਸਰੀ ਗੱਲ ਭਗਤ ਜੀ ਨੇ ਕਹੀ। ਭਗਤ ਜੀ ਕਹਿਣ ਲੱਗੇ, ਪੰਡਤ ਜੀ ਹੁਣ ਇਹ ਦੱਸੋ ਕਿ ਕੋਈ ਮਨੁੱਖ ਗੰਗਾ ਦੇ ਪਾਣੀ ਦੀ ਇੱਕ ਬੋਤਲ ਲਿਆਵੇ ਤੇ ਗੰਗਾ ਦੇ ਪਾਣੀ ਦੀ ਲਿਆ ਕੇ ਸ਼ਰਾਬ ਬਣਾ ਲੇ, ਹੁਣ ਤੁਸੀਂ ਦੱਸੋ ਵੀ ਰੱਬ ਦਾ ਪਿਆਰਾ ਉਹ ਸ਼ਰਾਬ ਨੂੰ ਪੀਏਗਾ? ਤੇ ਪੰਡਤ ਕਹਿੰਦਾ ਨਹੀਂ ਰਵਿਦਾਸ, ਸ਼ਰਾਬ ਤੇ ਸ਼ਰਾਬ ਹੈ, ਚਾਹੇ ਗੰਗਾ ਜਲ ਤੋਂ ਬਣੀ ਹੋਵੇ, ਰੱਬ ਦਾ ਪਿਆਰਾ ਉਹਨੂੰ ਪੀਏਗਾ ਨਹੀਂ। ਤੇ ਉਸ ਵਕਤ ਰਵਿਦਾਸ ਜੀ ਨੇ ਕਿਹਾ, ਪੰਡਤ ਜੀ ਤੁਸੀਂ ਇੱਕ ਉੱਚੇ ਘਰਾਣੇ ਦੀ ਇਹ ਉਦਾਹਰਨ ਦਿੱਤਾ ਜੀ ਰਵਿਦਾਸ ਜੀ ਨੇ ਉਹਨਾਂ ਨੂੰ ਕਿਹਾ ਵੀ ਜੇ ਸ਼ਰਾਬ ਗੰਗਾ ਜਲ ਦੀ ਬਣਾ ਲਓ, ਹੈ ਤੇ ਸ਼ਰਾਬ ਨਾ, ਚਾਹੇ ਗੰਗਾ ਜਲ ਤੋਂ ਬਣੀ ਹੈ। ਤੇ ਉਹ ਰਵਿਦਾਸ ਜੀ ਨੇ ਉਦਾਹਰਨ ਦੇ ਕੇ ਕਿਹਾ, ਪੰਡਤ ਜੀ ਤੁਸੀਂ ਇੱਕ ਗੰਗਾ ਜਲ ਦੀ ਤਰ੍ਹਾਂ ਸੀ, ਕਹਿਣ ਦਾ ਭਾਵ ਤੁਸੀਂ ਉੱਚੇ ਘਰਾਣੇ ਅੰਦਰ ਪੈਦਾ ਹੋਏ, ਤੁਸੀਂ ਇੱਕ ਗੰਗਾ ਜਲ ਤੋਂ ਅੱਜ ਇੱਕ ਸ਼ਰਾਬ ਦੀ ਬੋਤਲ ਬਣ ਗਏ, ਤੇ ਮੈਂ ਇੱਕ ਸ਼ਰਾਬ ਦੀ ਬੋਤਲ ਸੀ ਤੇ ਮੈਂ ਗੰਗਾ ਜਲ ਵਿੱਚ ਮਿਲ ਕੇ ਗੰਗਾ ਜਲ ਹੋ ਗਿਆ। ਦੇਖੋ ਉਦਾਹਰਨ ਸਮਝੋ। ਰਵਿਦਾਸ ਨੇ ਕਿਹਾ, ਰੱਬ ਜੀ, ਪੰਡਤ ਜੀ, ਮੈਂ ਇਦਾਂ ਸੀ ਜਿਵੇਂ ਇੱਕ ਸ਼ਰਾਬ ਦੀ ਬੋਤਲ ਹੋਵੇ, ਹੁਣ ਮੈਂ ਗੰਗਾ ਵਿੱਚ ਮਿਲ ਕੇ ਗੰਗਾ ਹੋ ਗਿਆ। ਕਹਿਣ ਦਾ ਭਾਵ ਮੈਂ ਨੀਵੇਂ ਘਰ ਪੈਦਾ ਹੋਇਆ, ਮੈਂ ਭਗਤੀ ਕੀਤੀ ਤੇ ਹੁਣ ਰੱਬ ਦਾ ਰੂਪ ਹੋ ਗਿਆ। ਬਾਣੀ ਅੰਦਰ ਤੁਸੀਂ ਜਿੱਥੇ ਭਗਤ ਜੀ ਦੀ ਬਾਣੀ ਸ਼ੁਰੂ ਹੁੰਦੀ ਹੈ ਨਾ, ਪਹਿਲਾ ਸ਼ਬਦ ਜਿਹੜਾ ਸ੍ਰੀ ਰਾਗ ਦੇ ਅੰਦਰ ਹੈ, ਤੇ ਉੱਥੇ ਭਗਤ ਜੀ ਕਹਿੰਦੇ ਨੇ ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਆ ਤੁਸੀਂ ਸ਼ਬਦ ਪੜ੍ਹਦੇ ਹੋ ਨਾ ਸੋਹੰ, ਆਮ ਕਰਕੇ ਜਿੱਥੇ ਭਗਤ ਜੀ ਦਾ ਸਥਾਨ ਬਣਿਆ ਉੱਥੇ ਜਿੱਥੇ ਵੀ ਬਣਿਆ ਹੋਵੇ, ਖਾਸ ਕਰਕੇ ਸੋਹੰ ਲਿਖਿਆ ਹੁੰਦਾ। ਸੋ ਦਾ ਭਾਵ ਹੈ ਤੂੰ ਰੱਬ, ਹੰਗ ਦਾ ਭਾਵ ਹੈ ਮੈਂ। ਇਹ ਸੋਹੰ ਸ਼ਬਦ ਦੇ ਅਰਥ ਕੀ ਨੇ? ਵੀ ਮੈਂ ਰੱਬ ਹਾਂ ਤੇ ਰੱਬ ਮੈਂ ਹਾਂ। ਇਹਦੇ ਅਰਥ ਕੀ ਨੇ? ਸੋ ਦਾ ਅਰਥ ਹੈ ਤੂੰ, ਹੰਗ ਦਾ ਅਰਥ ਹੈ ਮੈਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹਦੇ ਅਰਥ ਇਹੀ ਨੇ। ਤੇ ਜੇ ਭਗਤ ਨੇ ਕਿਹਾ ਦੁਨੀਆ ਦਾ ਕੋਈ ਮਨੁੱਖ ਸ਼ੰਕਾ ਕਰੇ, ਤੇ ਨਾਲ ਉਦਾਹਰਨ ਦਿੱਤਾ ਮੋਹੀ ਤੋਹੀ ਤੋਹੀ ਮੋਹੀ ਅੰਤਰ ਕੈਸਾ, ਕਨਿਕ ਕਟਕ ਜਲ ਤਰੰਗ ਜੈਸਾ। ਜੇ ਕੋਈ ਦੁਨੀਆ ਦਾ ਮਨੁੱਖ ਕਹੇ ਵੀ ਰਵਿਦਾਸ ਤੂੰ ਤੇ ਚਮਿਆਰ ਹੈ, ਤੂੰ ਰੱਬ ਦਾ ਰੂਪ ਕਿਵੇਂ ਹੋ ਗਿਆ? ਤੇ ਰਵਿਦਾਸ ਜੀ ਨੇ ਉਦਾਹਰਨ ਦੇ ਕੇ ਕਿਹਾ, ਦੁਨੀਆ ਦੇ ਲੋਕੋ, ਉਹ ਮੂਰਖ ਮਨੁੱਖ ਹੈ ਜਿਹੜਾ ਇੱਕ ਸੋਨੇ ਦੀ ਡਲੀ ਤੇ ਸੋਨੇ ਦੇ ਗਹਿਣਿਆਂ ਦੇ ਵਿੱਚ ਫਰਕ ਸਮਝੇ। ਸੋਨੇ ਦਾ ਕੜਾ ਹੋਵੇ, ਸੋਨੇ ਦੀ ਚੈਨ ਹੋਵੇ, ਸੋਨੇ ਦੇ ਝੁਮਕੇ ਹੋਣ, ਚਾਹੇ ਸੋਨੇ ਦੀ ਡਲੀ ਹੋਵੇ, ਸੋਨਾ ਤੇ ਆਖਰ ਸੋਨਾ ਨਾ। ਕੋਈ ਮਨੁੱਖ ਸਮੁੰਦਰ ਨੂੰ ਦੇਖ ਕੇ ਭੁਲੇਖਾ ਖਾ ਜਾਏ ਵੀ ਸਮੁੰਦਰ ਦਾ ਪਾਣੀ ਅੱਡ ਤੇ ਲਹਿਰਾਂ ਅੱਡ ਨੇ। ਰਵਿਦਾਸ ਜੀ ਕਹਿੰਦੇ ਨਹੀਂ, ਲਹਿਰਾਂ ਵੀ ਉਸ ਸਮੁੰਦਰ ਦਾ ਹੀ ਰੂਪ ਹੈ। ਮੈਂ ਠੀਕ ਹੈ, ਮੇਰਾ ਨਾਮ ਰਵਿਦਾਸ ਹੈ, ਮੈਂ ਚਮਿਆਰਾਂ ਦੇ ਘਰ ਪੈਦਾ ਹੋਇਆ, ਪਰ ਦੁਨੀਆ ਦੇ ਲੋਕੋ ਮੈਂ ਹਿੱਕ ਥਾਪੜ ਕੇ ਕਹਿਣਾ ਵੀ ਮੈਂ ਉਸ ਮਾਲਕ ਦਾ ਰੂਪ ਹਾਂ, ਮੇਰੇ ਤੇ ਉਸ ਮਾਲਕ ਦੇ ਵਿੱਚ ਕੋਈ ਭੇਦ ਨਹੀਂ। ਦੂਸਰਾ ਉਦਾਹਰਣ ਉੱਥੇ ਰਵਿਦਾਸ ਜੀ ਨੇ ਦਿੱਤਾ। ਰਵਿਦਾਸ ਜੀ ਪਹਿਲਾ ਉਦਾਹਰਣ ਦਿੱਤਾ ਜੀ ਸ਼ਰਾਬ ਦਾ, ਕਿ ਪੰਡਤ ਜੀ ਤੁਸੀਂ ਗੰਗਾ ਜਲ ਦੀ ਤਰ੍ਹਾਂ ਸੀ, ਤੁਸੀਂ ਅੱਜ ਸ਼ਰਾਬ ਦੀ ਬੋਤਲ ਬਣ ਗਏ। ਮੈਂ ਸ਼ਰਾਬ ਦੀ ਬੋਤਲ ਤਰ੍ਹਾਂ ਸੀ, ਪਰ ਮੈਂ ਗੰਗਾ ਜਲ ਵਿੱਚ ਮਿਲ ਕੇ ਗੰਗਾ ਜਲ ਬਣ ਗਿਆ। ਦੂਸਰਾ ਉਦਾਹਰਣ ਭਗਤ ਜੀ ਨੇ ਦਿੱਤਾ। ਭਗਤ ਜੀ ਕਹਿੰਦੇ ਪੰਡਤ ਜੀ ਇੱਕ ਨਾ ਤਾੜੀ ਦਾ ਰੁੱਖ ਹੁੰਦਾ ਸੀ ਜੀ, ਉਹਦਾ ਨਾਮ ਲਿਆ ਭਗਤ ਜੀ ਨੇ ਬਾਣੀ ਅੰਦਰ। ਉਹ ਰੁੱਖ ਦੀ ਨਾ ਸ਼ਰਾਬ ਨਿਕਲਦੀ ਸੀ। ਮੈਂ ਅੱਜ ਵੀ ਦੇਖਿਆ ਇੰਦੌਰ ਵਾਲੀ ਸਾਈਡ, ਉਹ ਅੱਜ ਵੀ ਇਹ ਤਾੜੀ ਦਾ ਰੁੱਖ, ਇੱਕ ਮਹੂਏ ਦੇ ਰੁੱਖ ਦਾ ਵੀ ਬਾਣੀ ਵਿੱਚ ਆ, ਨਾਮ ਆਇਆ, ਗੁੜ ਕਰ ਗਿਆਨ ਧਿਆਨ ਕਰ ਮਹੂਆ। ਇੱਕ ਮਹੂਏ ਦਾ ਰੁੱਖ ਹੈ, ਉਹ ਤੇ ਫੁੱਲ ਲੱਗਦੇ ਨੇ, ਉਹਦੀ ਵੀ ਸ਼ਰਾਬ ਨਿਕਲਦੀ ਹੈ ਜੀ। ਇਹ ਰੁੱਖਾਂ ਦੇ ਇਹਨਾਂ ਦਾ ਰਸ ਪਹਿਲਾਂ ਉਹਨਾਂ ਦੀ ਸ਼ਰਾਬ ਬਣਾਉਣੀ ਲੋਕਾਂ ਨੇ। ਇੱਕ ਤਾੜੀ ਦਾ ਰੁੱਖ ਸੀ, ਉਹਦੀ ਸ਼ਰਾਬ ਬਣਦੀ ਸੀ। ਤੇ ਕੁਦਰਤੀ ਇਹ ਪਹਿਲਾਂ ਕਾਗਜ਼ ਨਹੀਂ ਹੁੰਦਾ ਸੀ ਜੀ, ਜਿਵੇਂ ਅੱਜ ਕਾਗਜ਼ ਹੈ ਜਿਹਤੇ ਆਪਾਂ ਲਿਖਦੇ ਹਾਂ, ਜਿਹੜੀ ਲਿਖਾਈ ਕਰੀ ਜਾਂਦੀ ਸੀ ਨਾ, ਉਹ ਤਾੜੀ ਦੇ ਰੁੱਖ ਦੇ ਜਿਹੜੇ ਪੱਤੇ ਨੇ ਉਹਨਾਂ ਉੱਪਰ ਲਿਖਿਆ ਜਾਂਦਾ ਸੀ। ਕੋਈ ਧਾਰਮਿਕ ਗ੍ਰੰਥ ਲਿਖਣਾ, ਕੁਝ ਹੋਰ ਲਿਖਣਾ, ਉਹ ਉਹਨਾਂ ਉੱਪਰ ਲਿਖਿਆ ਜਾਣਾ। ਉਹ ਉਦਾਹਰਨ ਦਿੱਤਾ ਭਗਤ ਰਵਿਦਾਸ ਜੀ ਨੇ, ਕਹਿਣ ਲੱਗੇ ਪੰਡਤ ਜੀ ਜੇ ਕੋਈ ਮਨੁੱਖ ਹੁਣ ਰੁੱਖ ਤੇ ਤਾੜੀ ਦਾ ਨਾ, ਇੱਕੋ ਹੀ ਰੁੱਖ ਹੈ ਤਾੜੀ ਦਾ, ਉਹ ਰੁੱਖ ਦੀ ਸ਼ਰਾਬ ਵੀ ਨਿਕਲਦੀ ਹੈ, ਉਹ ਰੁੱਖ ਦੇ ਪੱਤਿਆਂ ਤੇ ਲਿਖਿਆ ਵੀ ਜਾਂਦਾ ਹੈ। ਤੇ ਭਗਤ ਜੀ ਨੇ ਉਸ ਵਕਤ ਕਿਹਾ ਪੰਡਤ ਨੂੰ, ਪੰਡਤ ਜੀ ਜੇ ਕੋਈ ਤਾੜੀ ਦੇ ਰੁੱਖ ਦੀ ਸ਼ਰਾਬ ਬਣਾ ਲੇ ਤੇ ਗੱਲ ਜਿਹੜੀ ਉਹ ਗਲਤ ਹੋ ਜਾਂਦੀ ਹੈ, ਤੇ ਜਦੋਂ ਉਸ ਤਾੜੀ ਦੇ ਰੁੱਖ ਦੇ ਪੱਤਿਆਂ ਤੇ ਲਿਖਿਆ ਜਾਂਦਾ ਹੈ ਕੋਈ ਧਾਰਮਿਕ ਗ੍ਰੰਥ, ਤੇ ਫਿਰ ਲੋਕ ਉਹਨੂੰ ਮੱਥਾ ਟੇਕਦੇ ਨੇ। ਦੇਖੋ ਰੁੱਖ ਉਹੀ ਹੈ, ਉਸੇ ਰੁੱਖ ਦੀ ਸ਼ਰਾਬ ਬਣ ਜਾਂਦੀ ਹੈ, ਉਸੇ ਰੁੱਖ ਦੇ ਪੱਤਿਆਂ ਤੇ ਜੇ ਕੋਈ ਰੱਬ ਦਾ ਨਾਂ, ਇਹ ਬਾਣੀ ਅੰਦਰ ਉਦਾਹਰਨ ਹੈ ਜੀ, ਭਗਤ ਰਵਿਦਾਸ ਮਹਾਰਾਜ ਨੇ ਦਿੱਤਾ ਪੰਡਤ ਜੀ ਨੂੰ ਕਿ ਪੰਡਤ ਜੀ ਜੇ ਉਹ ਤਾੜੀ ਦੇ ਰੁੱਖ ਦੇ ਪੱਤਿਆਂ ਤੇ ਕੋਈ ਲਿਖ ਦੇ ਨਾ, ਤੇ ਉਸੇ ਤਾੜੀ ਦੇ ਰੁੱਖ ਨੂੰ ਲੋਕ ਮੱਥਾ ਵੀ ਟੇਕਣ ਲੱਗ ਜਾਂਦੇ ਨੇ। ਇਹ ਉਦਾਹਰਨ ਦੇ ਕੇ ਸਮਝਾਇਆ ਰਵਿਦਾਸ ਜੀ ਨੇ, ਪੰਡਤ ਜੀ ਮੈਂ ਗਰੀਬ ਘਰ ਪੈਦਾ ਹੋਇਆ ਸੀ, ਪਰ ਅੱਜ ਮੇਰੇ ਹਿਰਦੇ ਤੇ ਰੱਬ ਦਾ ਨਾਮ ਲਿਖਿਆ ਗਿਆ ਤਾਂ ਲੋਕ ਮੈਨੂੰ ਨਮਸਕਾਰਾਂ ਕਰਦੇ ਨੇ, ਮੱਥਾ ਟੇਕਦੇ ਨੇ।